ਸਾਰੀ ਕਲੀਸਿਆ ਨੂੰ ਜੈ ਮਸੀਹ, ਪਾਸਟਰ ਜੀ ਨੂੰ, ਸਿਸਟਰ ਜੀ ਨੂੰ ਵੀ ਜੈ ਮਸੀਹ।
ਜੈ ਮਸੀਹ।
ਮੇਰਾ ਪਿੰਡ ਮਚਾਕੀ ਮਾਲ ਸਿੰਘ ਆ, ਮੇਰਾ ਨਾਮ ਰਾਜ ਬਹਾਦਰ ਸਿੰਘ ਆ। ਕਾਫੀ ਟਾਈਮ ਹੋ ਗਿਆ, ਮੇਰੇ ਪ੍ਰੋਬਲਮ ਹੋ ਗਈ ਸੀ ਇਦਾਂ ਦੀ ਕਿ ਮੇਰੇ ਦਰਦ ਨਹੀਂ ਸੀ ਖਤਮ ਹੁੰਦਾ। ਕਦੇ ਸੱਜੇ ਪਾਸੇ ਹੋਣ ਲੱਗ ਜਾਂਦਾ ਸੀ, ਕਦੇ ਖੱਬੇ ਪਾਸੇ ਹੋਣ ਲੱਗ ਜਾਂਦਾ ਸੀਗਾ ਤੇ ਮੇਰੇ ਸਵੈਲਿੰਗ ਹੋ ਜਾਂਦੀ ਸੀਗੀ। ਬੜਾ ਮੈਂ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਿਆ। ਮੈਂ ਇੱਕ ਦੋ ਵਾਰੀ ਡਾਕਟਰਾਂ ਨੂੰ ਦਿਖਾਇਆ, ਇੱਕ ਨੇ ਡਾਕਟਰ ਨੂੰ ਦਿਖਾਇਆ, ਸਿਵਲ ਸਰਜਨ ਨੂੰ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕਿ ਵੀ ਤੁਹਾਡੇ ਗਦੂਦਾਂ ਨੇ। ਮੈਂ ਉਸ ਟਾਈਮ ਉਹਨਾਂ ਤੋਂ ਦਵਾਈ ਲਈ, ਦਵਾਈ ਲੈ ਕੇ ਮੈਂ ਉਸ ਟਾਈਮ ਘਰ ਆ ਗਿਆ ਵਾਪਿਸ। ਉਸ ਤੋਂ ਥੋੜ੍ਹੇ ਜਿਹੇ ਦਿਨ ਬਾਅਦ ਫਿਰ ਮੈਨੂੰ ਪ੍ਰੋਬਲਮ ਪਈ, ਮੈਂ ਡਾਕਟਰ ਚੇਂਜ ਕੀਤਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਕਿ ਬਾਈ ਜੀ, ਤੁਹਾਡੇ ਹਰਨੀਆਂ ਨੇ ਤੇ ਇਹ ਸਵੈਲਿੰਗ ਹੁੰਦੀ ਹੈ ਜਿਹੜੀ, ਇਹ ਹਰਨੀਆਂ ਦੇ ਕਰਕੇ ਸਵੈਲਿੰਗ ਹੁੰਦੀ ਹੈ ਤੇ ਇਸ ਦੇ ਲਈ ਤੁਹਾਨੂੰ ਆਪਰੇਸ਼ਨ ਹੀ ਕਰਵਾਉਣਾ ਪੈਣਾ ਆ, ਇਹਦਾ ਕੋਈ ਹੋਰ ਹੱਲ ਹੈ ਨਹੀਂਗਾ। ਜਿੱਦਾਂ ਕਿ ਮੇਰਾ ਵਿਸ਼ਵਾਸ ਕਾਫੀ ਟਾਈਮ ਤੋਂ, 4 ਸਾਲ ਤੋਂ ਮੇਰਾ ਵਿਸ਼ਵਾਸ ਪਰਮੇਸ਼ਰ ਤੇ ਹੈ ਤੇ ਮੈਂ ਇਸੇ ਕਰਕੇ ਮੈਂ ਪਾਸਟਰ ਜੀ ਕੋਲੇ ਗੱਲ ਕੀਤੀ ਤੇ ਪਾਸਟਰ ਜੀ ਨੇ ਮੇਰੇ ਤੇ ਲੇ ਹੈਂਡ ਕੀਤੀ। ਜਿੱਦਾਂ ਕਿ ਲੇ ਹੈਂਡ ਕੀਤੀ, ਅੱਜ ਤਕਰੀਬਨ 2 ਮਹੀਨੇ ਹੋ ਗਏ ਆ, ਮੈਂ ਬਿਲਕੁਲ ਆਜ਼ਾਦ ਹਾਂ। ਇਸ ਲਈ ਵੱਡੀ ਗਵਾਹੀ ਦੇ ਲਈ ਮੈਂ ਪਾਸਟਰ ਜੀ ਨੂੰ ਤੇ ਸਿਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿੰਨੇ ਸਮੇਂ ਤੋਂ ਬਾਈ ਤੁਹਾਨੂੰ ਪ੍ਰੋਬਲਮ ਸੀ ਇਹ ਹਰਨੀਆਂ ਦੀ ਪ੍ਰੋਬਲਮ?
ਤਕਰੀਬਨ ਇਹ ਦਰਦ ਤਾਂ ਤਕਰੀਬਨ 2-2.5 ਸਾਲ ਤੋਂ ਹੀ ਲਗਾਤਾਰ ਹੋ ਰਿਹਾ।
2-2.5 ਸਾਲ ਤੋਂ ਲਗਾਤਾਰ ਤੁਹਾਡੇ ਪੇਟ ਦੇ ਵਿੱਚ ਦਰਦ ਹੋ ਰਿਹਾ ਸੀ।
ਹਾਂਜੀ।
ਜਦੋਂ ਤੁਸੀਂ ਪਹਿਲੀ ਵਾਰ ਡਾਕਟਰ ਦੇ ਕੋਲੇ ਗਏ, ਡਾਕਟਰ ਨੇ ਰਿਪੋਰਟ ਕੀਤੀ, ਉਸ ਰਿਪੋਰਟ ਦੇ ਵਿੱਚ ਗਦੂਦਾ ਆਇਆ।
ਹਾਂਜੀ।
ਉਸ ਤੋਂ ਬਾਅਦ ਥੋੜੇ ਕੁ ਸਮੇਂ ਬਾਅਦ ਫੇਰ ਜਦੋਂ ਤੁਸੀਂ ਦੁਬਾਰਾ ਡਾਕਟਰ ਦੇ ਕੋਲੇ ਰਿਪੋਰਟ ਕਰਾਉਣ ਗਏ, ਡਾਕਟਰ ਨੇ ਹਰਨੀਆਂ ਦੱਸ ਦਿੱਤਾ ਕਿ ਇਸ ਦਾ ਆਪਰੇਸ਼ਨ ਹੋਏਗਾ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਡਾਕਟਰਾਂ ਨੇ ਆਪਰੇਸ਼ਨ ਦੱਸ ਦਿੱਤਾ, ਫਿਰ ਤੁਹਾਡੇ ਮਨ ਦੇ ਵਿੱਚ ਕੀ ਉਸ ਸਮੇਂ ਆ ਰਿਹਾ ਸੀ ਜਦੋਂ ਡਾਕਟਰ ਨੇ ਆਪਰੇਸ਼ਨ ਦੱਸ ਦਿੱਤਾ?
ਮੈਨੂੰ ਖੁਦਾ ਤੇ ਆਪਣੇ ਜੀਵਨ ਤੋਂ ਖੁਦ ਤੋਂ ਜ਼ਿਆਦਾ ਵਿਸ਼ਵਾਸ ਖੁਦਾ ਤੇ ਹੈ। ਮੈਨੂੰ ਇਹੀ ਵਿਸ਼ਵਾਸ ਸੀਗਾ ਕਿ ਜੋ ਡਾਕਟਰੀ ਰਿਪੋਰਟਾਂ ਕਹਿੰਦੀਆਂ, ਪਰ ਮੇਰਾ ਖੁਦਾ ਨਹੀਂ ਕਹਿੰਦਾਗਾ। ਇਸ ਕਰਕੇ ਮੇਰਾ ਵਿਸ਼ਵਾਸ ਸੀਗਾ ਕਿ ਇਸ ਆਪਰੇਸ਼ਨ ਤੋਂ ਤੇ ਇਸ ਬਿਮਾਰੀ ਤੋਂ ਮੈਂ ਜਿੱਦਾਂ ਹੀ ਚਰਚ ਜਾਵਾਂਗਾ, ਪ੍ਰਾਰਥਨਾ ਕਰਵਾਵਾਂਗਾ ਤੇ ਮੈਂ ਆਜ਼ਾਦ ਹੋ ਜਾਵਾਂਗਾ।
ਕਿਸ ਤਰ੍ਹਾਂ ਪਰਮੇਸ਼ਰ ਨੇ ਤੁਹਾਡੀ ਲਾਈਫ ਦੇ ਵਿੱਚ ਕੰਮ ਕੀਤਾ?
ਜਿੱਦਾਂ ਹੀ ਕਿ ਮੈਂ ਪਾਸਟਰ ਜੀ ਨੂੰ ਫੋਨ ਤੇ ਕੇਰਾਂ ਇੱਕ ਵਾਰੀ ਦੱਸਿਆ ਤੇ ਦੂਸਰਾ ਸੰਡੇ ਫਿਰ ਮੈਂ ਉਸ ਤੋਂ ਬਾਅਦ ਪਾਸਟਰ ਜੀ ਕੋਲੇ ਆਇਆ। ਜਿੱਦਾਂ ਮੈਂ ਪਾਸਟਰ ਜੀ ਕੋਲੇ ਆਇਆ ਤੇ ਪਾਸਟਰ ਜੀ ਨੇ ਮੇਰੇ ਤੇ ਲੇ ਹੈਂਡ ਪ੍ਰੇ ਕੀਤੀ, ਉਸ ਤੋਂ ਬਾਅਦ ਅੱਜ ਮੈਂ ਬਿਲਕੁਲ ਆਜ਼ਾਦ ਹਾਂ।
ਜਦੋਂ ਤੁਹਾਡੇ ਤੇ ਪਰਮੇਸ਼ਰ ਦੇ ਦਾਸ ਦਾ ਹੱਥ ਆਇਆ, ਪਰਮੇਸ਼ਰ ਦੇ ਦਾਸ ਨੇ ਤੁਹਾਡੇ ਤੇ ਹੱਥ ਰੱਖਿਆ, ਕੀ ਤੁਹਾਡੀ ਬਾਡੀ ਦੇ ਵਿੱਚ ਹੋਇਆ ਫਿਰ ਉਸ ਟਾਈਮ?
ਹਾਂਜੀ। ਮੈਨੂੰ ਐਦਾਂ ਲੱਗਿਆ ਵੀ ਮੇਰੇ ਬਾਡੀ ਦੇ ਵਿੱਚੋਂ ਕੁਝ ਬਾਹਰ ਨਿਕਲ ਰਿਹਾ।
ਓ
ਬਾਹਰ ਨਿਕਲ ਰਿਹਾ ਕਿ ਮੈਨੂੰ ਐਦਾਂ ਲੱਗ ਰਿਹਾ ਸੀ ਜਿਵੇਂ ਕਿ ਮੇਰੇ ਮੂੰਹ ਦੇ ਰਾਹੀਂ ਕੁਝ ਇਸ ਤਰ੍ਹਾਂ ਨਿਕਲ ਰਿਹਾ।
ਅੱਛਾ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਮੇਰੇ ਬੋਡੀ ਦੇ ਅੰਦਰੋਂ ਕੁਝ ਨਿਕਲ ਰਿਹਾ ਹੈ।
ਨਿਕਲਿਆ ਸੀ। ਗਰਮ ਸੇਕ ਨਿਕਲ ਰਿਹਾ ਸੀ ਬੋਡੀ ਦੇ ਵਿੱਚੋਂ, ਮੇਰੇ ਮੂੰਹ ਦੇ ਰਾਹੀਂ ਪੂਰਾ ਸੇਕ ਨਿਕਲ ਰਿਹਾ ਸੀਗਾ ਜੀ।
ਜਦੋਂ ਸੇਕ ਤੁਹਾਡੀ ਬਾਡੀ ਦੇ ਵਿੱਚੋਂ ਨਿਕਲ ਰਿਹਾ ਸੀ, ਤੁਹਾਡੇ ਨਾਲ ਇਹ ਚੀਜ਼ ਹੋ ਰਹੀ ਸੀ।
ਹਾਂਜੀ।
ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ 'ਚ ਕਿਸ ਤਰ੍ਹਾਂ ਖੁਦਾ ਨੇ ਕੰਮ ਕੀਤਾ ਫਿਰ?
ਜਿੱਦਾਂ ਹੀ ਮੈਨੂੰ ਜਦੋਂ ਸੇਕ ਨਿਕਲਣਾ ਮੇਰੇ ਸਰੀਰ ਦੀ ਬੋਡੀ ਦੇ ਵਿੱਚੋਂ ਬਿਲਕੁਲ ਬੰਦ ਹੋ ਗਿਆ, ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਕੋਈ ਦਰਦ ਮਹਿਸੂਸ ਨਹੀਂ ਹੋਇਆ, ਕੋਈ ਅੱਜ ਕੋਈ ਸਵੈਲਿੰਗ ਨਹੀਂ, ਕੋਈ ਦਰਦ ਨਹੀਂ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਬਿਲਕੁਲ ਤੁਸੀਂ ਫ੍ਰੀ ਹੋ?
ਤਕਰੀਬਨ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ, ਬਿਲਕੁਲ ਆਜ਼ਾਦ ਹੋ।
ਬਿਲਕੁਲ।
ਕੋਈ ਦਰਦ ਨਹੀਂ?
ਕੋਈ ਦਰਦ ਨਹੀਂ।
ਬਿਲਕੁਲ ਕੋਈ ਮੈਡੀਸਨ ਨਹੀਂ?
ਕੋਈ ਮੈਡੀਸਨ ਨਹੀਂ ਜੀ।
ਇਸ ਵੱਡੀ ਗਵਾਹੀ ਦੇ ਲਈ ਜ਼ੋਰ ਸੇ ਤਾਰੀਫ।